ਅੱਛਾ, ਪਹਿਲੀ ਮੁਲਾਕਾਤ ਦੱਸੋ ਜਦੋਂ ਤੁਹਾਡੀ ਸਿੱਧੂ ਜੀ ਨਾਲ ਹੋਈ ਸੀ, ਉਹ ਯਾਦ ਹੋਣੀ ਹੈ ਤੁਹਾਨੂੰ ਆਫ ਕੋਰਸ।
ਹਾਂਜੀ, ਬਿਲਕੁਲ ਜੀ, ਇੱਕ ਇੱਕ ਪਲ ਯਾਦ।
ਕਿਵੇਂ ਮਿਲੇ ਤੁਸੀਂ?
ਦੱਸੋ ਤੁਸੀਂ।
ਇੱਕ ਇੱਕ ਮੁਲਾਕਾਤ ਯਾਦ ਹੈ, ਇੱਕ ਇੱਕ ਪਲ ਯਾਦ ਹੈ ਜੀ। ਸਭ ਤੋਂ ਪਹਿਲਾਂ ਅਸੀਂ, ਬਾਈ ਨੇ ਆਪਣੇ ਟਰੈਕਟਰ ਤੇ ਗਾਣਾ ਲਾ ਰੱਖਿਆ ਸੀ ਆਪਣਾ, ਡਾਂਗ ਉੱਤੇ ਡੇਰਾ ਜੱਟ ਦਾ।
ਹਾਂਜੀ।
ਅਸੀਂ ਉਹ, ਸਾਨੂੰ ਕਿਸੇ ਨੇ ਵੀਡੀਓ ਭੇਜੀ।
ਅੱਛਾ।
ਤੇ ਅਸੀਂ ਉਹ ਵੀਡੀਓ ਆਪਣੇ ਪੇਜ ਤੇ ਪਾਤੀ।
ਅੱਛਾ।
ਫੇਸਬੁੱਕ ਪੇਜ ਤੇ।
ਜੀ।
ਹਨਾ, ਫਿਰ ਉੱਥੋਂ ਸਾਨੂੰ ਮਤਲਬ ਕਿ ਮੈਸੇਜ ਆਇਆ ਵੀ ਬਾਈ ਮਿਲਣਾ ਚਾਹੁੰਦੇ ਨੇ।
ਕਿਆ
ਤੇ ਸਾਨੂੰ ਉਹੀ ਪਹਿਲਾਂ ਹੀ ਦੱਸਿਆ ਵੀ ਬੱਬੂ ਬਰਾੜ ਅਸੀਂ, ਹਨਾ, ਉਹਨੇ ਕਿਹਾ ਬਾਈ ਆਪਾਂ ਚੱਲ ਗਏ ਮਿਲਣ ਵਾਸਤੇ, ਅਸੀਂ ਚਲੇ ਗਏ ਮਿਲਣ ਵਾਸਤੇ। ਔਰ
ਪਿੰਡ ਹੀ ਗਏ?
ਹਾਂਜੀ, ਪਿੰਡ ਗਏ। ਤੇ ਬਾਈ ਹੈ ਨਹੀਂ ਸੀ ਘਰੇ, ਮੰਮੀ ਸੀ, ਬੇਬੇ ਬਾਪੂ ਦੋਨੋਂ ਸੀਗੇ।
ਜੀ।
ਬਾਈ ਘਰੇ ਹੈ ਨਹੀਂ ਸੀਗਾ। ਅਸੀਂ ਰਸਤੇ 'ਚ ਇਹ ਸੋਚਦੇ ਜਾਂਦੇ ਸੀ ਵੀ
ਮੈਂ ਦੋ ਵਾਰੀ ਕਿਹਾ, ਮੈਂ ਕਿਹਾ ਆਪਾਂ ਚੱਲੇ ਤੇ ਗਏ ਕਲਾਕਾਰ ਨੂੰ ਮਿਲਣ ਵਾਸਤੇ, ਜੇ ਅਗਲੇ ਨੇ ਆਪਾਂ ਨੂੰ ਬੁਲਾਇਆ ਨਾ ਜਾਂ ਚੱਜ ਨਾਲ ਮਿਲੇ ਨਾ ਤੇ ਯਾਰ ਫੇਰ ਉਹ ਫਿਰ ਬੱਬੂ ਵੀ ਕਹਿਣ ਲੱਗ ਹਾਂ, ਬੱਬੂ ਵੀ ਕਹਿੰਦਾ ਨਹੀਂ ਭਾਜੀ, ਆਪਾਂ ਨੂੰ ਫੋਨ ਆਇਆ ਹੈ, ਮਿਲਣਗੇ।
ਕਿਸੇ ਵੇਲੇ ਥੋੜਾ।
ਇਹ ਵੀ ਕਹਿਣ ਲੱਗੀ ਵੀ ਚੱਲਦੇ ਆ। ਤੇ ਘਰੇ ਗਏ, ਜਦੋਂ ਮਿਲੇ ਜਾ ਕੇ ਵੀ ਮਹਿਸੂਸ ਨਹੀਂ ਹੋਇਆ। ਬਾਕੀ ਦੱਸ ਦੇ ਗੁਲਸ਼ਨ ਜੀ।
ਸਾਨੂੰ ਬਿਲਕੁਲ ਹੀ ਨਹੀਂ ਲੱਗਿਆ ਕਿ ਅਸੀਂ ਪਹਿਲੀ ਵਾਰ ਮਿਲੇ ਹਾਂ ਬਾਈ ਨਾਲ। ਬਾਈ ਖੇਤ, ਹਾਂ, ਬਾਈ ਖੇਤ ਸੀ। ਡੈਡੀ ਨੇ ਫੋਨ ਕੀਤਾ ਵੀ ਇਦਾਂ ਇਦਾਂ ਕਰਕੇ ਬਲਕਾਰ ਅਣਖੀਲਾ, ਮਨਜਿੰਦਰ ਗੁਲਸ਼ਨ ਉਹ ਆਏ ਹੋਏ ਨੇ। ਤੇ ਬਾਈ 5 ਕੁ ਮਿੰਟਾਂ ਬਾਅਦ ਹੀ ਆ ਗਿਆ। ਔਰ ਤੁਸੀਂ ਯਕੀਨ ਕਰਿਓ ਮਾਹੀ ਜੀ, ਵੀ ਜਿੱਦਾਂ ਇੰਨਾ ਸਿੰਪਲ ਸੋਬਰ ਬੰਦਾ।
ਹਾਂਜੀ, ਇਹ ਸੀਗੀ ਪਹਿਲੀ ਮੁਲਾਕਾਤ ਸਿੱਧੂ ਮੂਸੇਵਾਲੇ ਦੇ ਨਾਲ ਬਲਕਾਰ ਅਣਖੀਲਾ ਦੀ। ਉਹਨਾਂ ਨੇ ਕਿਵੇਂ ਇੰਟਰਵਿਊ ਦੇ ਦੌਰਾਨ ਦੱਸਿਆ ਕਿ ਸਿੱਧੂ ਮੂਸੇਵਾਲੇ ਨੂੰ ਆਪਾਂ ਪਹਿਲੀ ਵਾਰ ਕਿਵੇਂ ਮਿਲੇ ਸੀਗੇ ਅਤੇ ਕਿਵੇਂ ਸਿੱਧੂ ਮੂਸੇਵਾਲਾ ਖੇਤ ਦੇ ਵਿੱਚੋਂ 5 ਮਿੰਟ ਕਹਿ ਕੇ ਉਸ ਤੋਂ ਪਹਿਲਾਂ ਹੀ ਆ ਗਿਆ ਸੀਗਾ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ ਅਤੇ ਇਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਵੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇਦਾਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।